ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੂਜੇ ਘਰੇ ਆਏ ਹਾਂ ਤੇ ਤੁਹਾਨੂੰ ਵਿਖਾਉਂਦੇ ਆ। ਇੱਧਰ ਵੀ ਹਫ਼ਤਾ ਕੁ ਪਹਿਲਾਂ ਸਬਜ਼ੀ ਲਾਈ ਸੀ। ਆਹ ਨਾ ਆਪਣਾ ਚੌਂਕਾ ਵਾ, ਉੱਪਰ ਚੌਂਕਾ ਬਣਾਇਆ ਸੀ ਕੱਚਾ, ਤੰਦੂਰ ਤੰਦਾਰ ਲਾਇਆ ਸੀ ਪਹਿਲਾਂ। ਤੇ ਵੀ ਤੁਹਾਨੂੰ ਮਿੱਟੀ ਪਈ ਹੋਈ ਸੀ ਤੇ ਇਹਦੇ ਵਿੱਚ ਵੀ ਮੈਂ ਸਬਜ਼ੀ ਲਾਤੀ ਸੀ। ਇਹਦੇ ਵਿੱਚ ਸ਼ਿਮਲਾ ਮਿਰਚ, ਹਰੀਆਂ ਮਿਰਚਾਂ, ਬਤਾਊਂ ਤੇ ਆਪਣਾ ਕਰੇਲੇ ਦੀਆਂ ਵੱਲਾਂ, ਘੀਆ ਤੋਰੀ ਦੀ ਵੱਲ। ਇਹ ਆ ਕਿ ਚਲੋ ਜਿੰਨੀ ਵੀ ਮਿੱਟੀ ਇਹ ਕੰਮ ਆ ਜਾਣੀ ਆ, ਵੇਲਾਂ ਤਾਂਹ ਚੜ੍ਹ ਜਾਣੀਆਂ। ਆਓ ਤੁਹਾਨੂੰ ਵਿਖਾਉਂਦੇ ਆ, ਇੱਧਰ ਵੀ ਆਪਾਂ ਇੱਕ ਮਸਾਲੇਦਾਰ ਬੂਟੇ ਵੀ ਇੱਧਰ ਲਾਏ ਹੋਏ ਆ, ਆਓ ਤੁਹਾਨੂੰ ਵਿਖਾਉਂਦੇ ਆ। ਇਹ ਆਪਣਾ ਹੈਗਾ ਤੇਜ ਪੱਤੇ ਦਾ ਜਿਹੜਾ ਪੌਦਾ ਵਾ, ਇਹ ਤੁਸੀਂ ਘਰੇ ਵੀ ਲਾ ਸਕਦੇ ਜੇ। ਜਦੋਂ ਆਪਾਂ ਚੌਲ ਚਾਲ ਜਾਂ ਕੁਝ ਬਣਾਉਂਦੇ ਆ, ਚੌਲਾਂ ਦੇ ਵਿੱਚ ਲੰਬੇ ਲੰਬੇ ਸੁੱਕੇ ਜਿਹੜੇ ਪੱਤੇ ਪਾਉਂਦੇ, ਤੇਜ ਪੱਤਾ ਕਹਿੰਦੇ ਉਹਨੂੰ। ਇਹ ਮਸਾਲੇ ਵਾਲੇ ਆ ਸਾਰੇ ਬੂਟੇ। ਇਹਨੂੰ ਉੱਦਾਂ ਵੀ ਖਾਵਾਂਗੇ ਤੇ ਇਹਦੇ ਨਾਲ ਕੋਲੈਸਟਰੋਲ ਵੀ ਘਟਦਾ, ਤੇ ਨਾਲ ਹੀ ਇਹਨੂੰ ਘਰੇ ਲਾਵਾਂਗੇ ਤੇ ਫਰੈਸ਼ ਸਬਜ਼ੀ ਦੇ ਵਿੱਚ, ਕਿਸੇ ਵੀ ਸਬਜ਼ੀ 'ਚ ਆਪਾਂ ਪਾ ਸਕਦੇ ਹਾਂ, ਚੌਲਾਂ ਦੇ ਵਿੱਚ ਪਾ ਸਕਦੇ ਹਾਂ। ਇਹ ਮਸਾਲੇ ਦੀ ਸਮੈਲ ਆਉਂਦੀ ਹੈ ਇਹਦੇ ਵਿੱਚ। ਇਹਦੇ ਨਾਲ ਹੀ ਤੁਹਾਨੂੰ ਆਓ ਇੱਧਰ ਵਿਖਾਉਂਦੇ ਹੋਰ ਵੀ। ਇੱਕ ਨਾ ਪੌਦਾ ਹੈਗਾ ਇਨਸੂਲਿਨ ਦਾ, ਇਹ ਸ਼ੂਗਰ ਦੇ ਮਰੀਜ਼ਾਂ ਵਾਸਤੇ ਜਿਹੜਾ ਵਾ ਵਰਦਾਨ ਹੈਗਾ। ਇਹ ਜਿਹੜੇ ਇਨਸੂਲਿਨ ਦੇ ਟੀਕੇ ਕਈਆਂ ਨੂੰ ਲੱਗਦੇ ਸਵੇਰੇ ਸ਼ਾਮੀਂ, ਘਰੇ ਇਹ ਜ਼ਰੂਰ ਪੌਦਾ ਲਾਓ। ਵੱਧ ਤੋਂ ਵੱਧ ਨਰਸਰੀ ਦੇ ਵਿੱਚ 100 ਜਾਂ 150 ਰੁਪਏ ਦਾ ਵਧੀਆ ਬੂਟਾ ਆ ਜਾਂਦਾ ਵਾ। ਤੇ ਇਹਦਾ ਜਿਹੜਾ ਕੀ ਆ ਪੱਤੇ ਨਾ, ਇਹਦਾ ਟੇਸਟ ਹੁੰਦਾ ਖੱਟਾ ਮਿੱਠਾ, ਟੇਸਟ ਵੀ ਵਧੀਆ ਵਾ। ਤੇ ਇਹਦੇ ਰੋਜ਼ ਦੇ ਤੁਸੀਂ ਨਾ ਨਿੱਕੇ ਨਿੱਕੇ ਪੱਤੇ ਦੋ ਖਾਣੇ ਆ, ਇੰਨੇ ਇੰਨੇ ਲੈ ਕੇ ਦੋ ਖਾਓ ਸਵੇਰੇ, ਭਾਵੇਂ ਇੱਕ ਸ਼ਾਮੀਂ ਵੀ ਖਾ ਲਓ। ਤੁਹਾਡੀ ਜਿਹੜੀ ਸ਼ੂਗਰ ਆ ਕੰਟਰੋਲ ਰਹੂਗੀ, ਨਾ ਵਧੂਗੀ ਨਾ ਘਟੂਗੀ, ਤੇ ਨਾ ਇਨਸੂਲਿਨ ਦਾ ਇਹਦੇ ਨਾਲ ਕੋਈ ਜ਼ਿਆਦਾ ਲੈਣੀ ਵੀ ਨਹੀਂ ਪੈਣੀ ਇਨਸੂਲਿਨ। ਇਹਦੇ ਨਾਲ ਹੀ ਇੱਕ ਨਾ ਆਹ ਪੌਦਾ ਹੈਗਾ ਸਟਾਰ ਫਰੂਟ, ਪੌਦਾ ਬਹੁਤ ਵਧੀਆ ਹੋ ਗਿਆ, ਸਾਲ ਹੀ ਲੱਗਾ ਸੀ, ਸਾਲ ਕੁ ਹੋਇਆ ਇਹਨੂੰ ਲੱਗੇ ਨੂੰ। ਇਹਨੂੰ ਲੱਗਦੇ ਸਟਾਰ, ਸਟਾਰ ਵਰਗੇ ਨਾ ਫਰੂਟ ਲੱਗਦੇ, ਤਾਂ ਇਹਦਾ ਨਾਮ ਆ ਸਟਾਰ ਫਰੂਟ। ਪੌਦਾ ਵੀ ਇਹ ਪਹਾੜੀ ਇਲਾਕੇ ਦਾ ਹੈਗਾ, ਇੱਧਰ ਵੀ ਹੋ ਜਾਂਦਾ ਵਾ। ਪੌਦਾ ਹੁਣ ਬਹੁਤ ਵਧੀਆ ਗਰੋ ਕਰ ਰਿਹਾ। ਇਹ ਆ ਕਿ ਇਹਦੇ ਆ ਪੱਤੇ ਜਿਹੜੇ ਖਾਧੇ ਜਾ ਰਹੇ ਨਾ, ਇਹ ਕੀੜਾ ਜਿਹਾ ਹੁੰਦਾ ਜਿਹੜਾ ਪੱਤੇ ਖਾ ਰਿਹਾ ਹੈ। ਇਹ ਦਵਾਈ ਥੋੜ੍ਹੀ ਛਿੜਕਾਓ ਕੀਤਾ ਇਹਦੇ ਤੇ, ਇਹ ਵੀ ਸਹੀ ਹੋ ਜਾਊਗੀ। ਇਹਦੇ ਨਾਲ ਤੁਹਾਨੂੰ ਮੈਂ ਵਿਖਾਉਂਦਾ ਇੱਕ ਹੋਰ ਚੀਜ਼ ਆ, ਆਓ। ਆਹ ਨਾ ਆਪਣਾ ਹੈਗਾ ਗੁਲਾਬੀ ਅਮਰੂਦ, ਇਹਦੇ ਪੱਤੇ ਵੀ ਗੁਲਾਬੀ ਆ, ਇਹਦੇ ਫੁੱਲ ਵੀ ਗੁਲਾਬੀ ਆਉਣੇ ਆ। ਤੇ ਜਿਹੜਾ ਅਮਰੂਦ ਆ ਨਾ, ਉਹ ਵੀ ਪੂਰਾ ਲਾਲ ਹੋਊਗਾ ਅੰਦਰੋਂ ਤੇ ਬਾਹਰੋਂ ਵੀ ਸੇਬ ਵਰਗਾ। ਇਹ ਹੈਗਾ ਵੀ ਬਾਹਰ ਦਾ ਹਾਈਬ੍ਰਿਡ ਬੂਟਾ ਵਾ। ਤੇ ਇਹ ਖੰਡ ਨਾਲੋਂ ਹੀ ਜ਼ਿਆਦਾ ਮਿੱਠਾ ਏ। ਖਾ ਕੇ ਵੇਖੋਗੇ, ਇੱਕ ਵਾਰੀ ਲਾਓ ਜ਼ਰੂਰ ਇਹਦੇ ਨਾਲ ਦਾ। ਇੱਕ ਥਾਈਲੈਂਡ ਦਾ ਅਮਰੂਦ ਆਉਂਦਾ, ਇੱਕ ਉਹ ਲਾਓ ਘਰੇ, ਇੱਕ ਆਹ ਸੰਧੂਰੀ ਅਮਰੂਦ ਕਹਿੰਦੇ ਇਹਨੂੰ, ਇੱਕ ਇਹ ਜ਼ਰੂਰ ਲਾਓ, ਇਹ ਉਹਦੇ ਨਾਲੋਂ ਵੀ ਮਿੱਠਾ ਹੁੰਦਾ। ਇੱਕ ਇੱਕ ਨਾ ਇਹਦੇ ਵਿੱਚ ਲਾਈ ਆ ਦੋ ਤਰ੍ਹਾਂ ਦੀ ਕੁਆਰ ਗੰਦਲ। ਇਹ ਤੇ ਸਾਰਿਆਂ ਨੂੰ ਪਤਾ ਹੀ ਆ ਕਿ ਆਪਣੇ ਵਾਸਤੇ ਬਹੁਤ ਲਾਭਦਾਇਕ ਆ। ਇੱਦਾਂ ਦੇ ਤੁਸੀਂ ਬੂਟੇ ਲਾਉਣੇ ਚਾਹੀਦੇ ਕਿ ਜਿਹੜੇ ਆਪਣੇ ਕੰਮ ਵੀ ਆ ਜੇ, ਤੇ ਇਹ ਜ਼ਿਆਦਾ ਪਾਣੀ ਵੀ ਨਹੀਂ ਮੰਗਦਾ ਬੂਟਾ। ਅੱਜ ਕੱਲ੍ਹ ਇਹਦੀ ਖੇਤੀ ਵੀ ਹੁੰਦੀ ਆ, ਖੇਤੀ ਬਹੁਤ ਜ਼ਿਆਦਾ ਹੁੰਦੀ ਆ। ਤੇ ਇਹ ਜਿਹੜੀ ਹਰਬਲ ਜਿਹੜੀਆਂ ਕੰਪਨੀਆਂ ਨਾ, ਉਹਨਾਂ ਨੂੰ ਜ਼ਿਆਦਾ ਡਿਮਾਂਡ ਹੁੰਦੀ ਹੈ ਇਹਦੀ। ਇਹਦਾ ਜਿਹੜੀ ਆਪਾਂ ਜੈਲ ਵਾ, ਕਈ ਤੇ ਇਹਦਾ ਜੂਸ ਬਣਾ ਕੇ ਵੀ ਪੀਂਦੇ ਆ, ਬਹੁਤ ਸਰੀਰ ਵਾਸਤੇ ਵਧੀਆ ਚੀਜ਼ ਹੈ ਇਹ। ਜੂਸ ਬਣਾ ਕੇ ਪੀ ਸਕਦੇ ਆ ਇਹਦੀ ਜਿਹੜੀ ਜੈਲ ਕੱਢ ਕੇ। ਤੇ ਜੇ ਮੂੰਹ ਤੇ ਕਿਸੇ ਦੇ ਫੀਂਸੇ ਫੋੜੀਆਂ, ਫੀਂਸੇ ਫੋੜੇ ਜਾਂ ਕੁਛ ਵੀ ਹੁੰਦਾ ਫੀਂਸੀਆਂ, ਉਹ ਤੁਸੀਂ ਲਾਓ ਇਹ 'ਚ ਥੋੜ੍ਹੀ ਜਿਹੀ ਹਲਦੀ ਪਾ ਕੇ, ਤੇ ਇਹ ਤੁਹਾਡਾ ਗਲੋ ਜਿਹੜਾ ਵਾ ਬਹੁਤ ਹੀ ਵਧੀਆ ਹੁੰਦਾ ਚਿਹਰੇ ਦਾ। ਇਹਦੇ ਨਾਲ ਨਾ ਮੈਂ ਇੱਕ ਲਾਇਆ ਵਾ ਨਿੰਬੂ, ਇਹਨੂੰ ਕਹਿੰਦੇ ਕਲਕੱਤੇ ਦਾ ਨਿੰਬੂ ਆ। ਨਿੰਬੂ ਵੀ ਘੱਟੋ ਘੱਟ 5 ਸਾਲ ਹੋ ਗਏ ਇਹਨੂੰ ਲੱਗੇ ਨੂੰ, ਤੇ ਇੰਨਾ ਕੁ ਨਿੰਬੂ ਲੱਗਦਾ ਵਾ, ਲੱਗਦਾ ਵੀ 12 ਮਹੀਨੇ ਆ। ਇਹਨੂੰ ਕਹਿੰਦੇ ਆ ਮਦਰਾਸੀ ਨਿੰਬੂ। ਇਹਦੀ ਜਿਹੜੀ ਛਿੱਲੜ ਵਾ ਉਹ ਬਿਲਕੁਲ ਪਤਲੀ ਹੁੰਦੀ ਆ, ਨਿੰਬੂ ਏਡਾ ਏਡਾ ਹੁੰਦਾ, ਲੱਗਦਾ ਵੀ ਬਹੁਤ ਆ। ਵੇਖੋ ਫੁੱਲ ਸਾਰਾ ਪੈ ਗਿਆ ਫੇਰ। ਇਹ ਪਹਿਲਾਂ ਲੱਗਾ ਸੀ ਗਮਲੇ ਦੇ ਵਿੱਚ, ਹੁਣ ਇਹਨੂੰ ਮੈਂ ਗਰੋ ਬੈਗ 'ਚ ਲਾਇਆ 18 ਬਾਈ 18 'ਚ। ਤੇ ਜੇ ਤੁਸੀਂ ਵੱਡੇ 'ਚ ਲਾਉਣਾ, ਵੱਡੇ 'ਚ ਵੀ ਲਾ ਸਕਦੇ। 18 ਬਾਈ 18 ਬਿਲਕੁਲ ਸਹੀ ਆ ਜਿਹੜਾ ਆਪਣਾ ਫਲ ਵਾਲਾ ਬੂਟਾ ਲਾਉਣ ਵਾਸਤੇ। ਜਿਹੜਾ ਜ਼ਿਆਦਾ ਵੱਡਾ ਉਹ ਫਿਰ ਮਿੱਟੀ ਥੋੜ੍ਹਾ ਖਿੱਲਰ ਜਾਂਦਾ, ਉਹਦਾ ਲੋੜ ਨਹੀਂ। 18 ਬਾਈ 18 ਹੀ ਲੈਣਾ ਤੁਸੀਂ ਫਰੂਟ ਵਾਸਤੇ। ਕੋਈ ਵੀ ਫਰੂਟ ਦਾ ਬੂਟਾ ਕੋਠੇ ਤੇ ਲਾਉਣਾ, ਹਰੇਕ ਫਰੂਟ ਲੱਗਦਾ ਵਾ ਕੋਠੇ ਤੇ। ਜੇ ਤੁਸੀਂ ਕਹੋ ਨਹੀਂ ਲੱਗਦਾ, ਲੱਗਦਾ, ਬਸ ਥੋੜ੍ਹੀ ਮਿਹਨਤ ਕਰਨੀ ਪੈਂਦੀ ਹੈ। ਤੁਸੀਂ ਔਰਗੈਨਿਕ ਜਿਹੜੇ ਫਲ ਵਾ ਉਹ ਤੁਸੀਂ ਘਰੇ ਹੀ ਖਾ ਸਕਦੇ ਜੇ, ਘਰੇ ਹੀ ਉਗਾ ਸਕਦੇ ਜੇ। ਇਹਦੇ ਨਾਲ ਤੁਹਾਨੂੰ ਮੈਂ ਵਿਖਾਉਣਾ ਇੱਕ ਹੋਰ ਚੀਜ਼, ਆਓ। ਇਹ ਆਪਣਾ ਹੈਗਾ, ਇਹਨੂੰ ਕਹਿੰਦੇ ਸਨੇਕ ਪਲਾਂਟ। ਇਹਦੀ ਵੀ ਇੱਕ ਖਾਸੀਅਤ ਹੈਗੀ ਆ। ਇਹਨੂੰ ਨਾ ਆਪਾਂ ਜਿੱਥੋਂ ਮਰਜ਼ੀ ਇੱਕ ਪੱਤਾ ਪੁੱਟ ਕੇ ਜਿੱਥੇ ਮਰਜ਼ੀ ਲਾ ਦਾ, ਨਾਲ ਹੀ ਇਹ ਹੋ ਵੀ ਜਾਂਦਾ ਪੌਦਾ। ਇਹਦੇ ਨਾਲ ਘਰ ਦੇ ਵਿੱਚ ਕੋਈ ਵੀ ਮੱਛਰ, ਕੀੜਾ ਮਕੌੜਾ ਤੇ ਇੱਕ ਇਹ ਆਕਸੀਜਨ ਜਿਹੜੀ ਆ ਹਵਾ ਨੂੰ ਜਿਹੜਾ ਨਾ ਪ੍ਰਦੂਸ਼ਿਤ ਰਹਿਤ ਕਰਦਾ। ਇਹਦਾ ਇਹ ਹੈਗਾ ਫਾਇਦਾ। ਇਹ ਆਪਾਂ ਘਰ ਦੇ ਅੰਦਰ ਵੀ ਲਾ ਸਕਦੇ ਹਾਂ, ਧੁੱਪ 'ਚ ਵੀ ਲਾ ਸਕਦੇ ਹਾਂ, ਜਿੱਦਾਂ ਮਰਜ਼ੀ। ਇਹਦੇ ਨਾਲ ਹੀ ਆਪਣੀ ਇੱਕ ਰਾਮ ਆ ਤੁਲਸੀ ਲਾਈ ਹੋਈ ਪਹਿਲਾਂ ਦੀ, ਬੜੀ ਪੁਰਾਣੀ ਆ। ਤੁਲਸੀ ਦੇ ਤੁਹਾਨੂੰ ਫਾਇਦੇ ਪਤਾ ਹੀ ਆ ਸਾਰੇ। ਇਹ ਚਾਹ 'ਚ ਸਵੇਰੇ ਦੋ ਜਿਹੜੇ ਆ, ਉੱਦਾਂ ਵੀ ਆਪਾਂ ਖਾ ਸਕਦੇ ਆ, ਤੇ ਚਾਹ 'ਚ ਪਾ ਕੇ ਖਾਓ ਤੇ ਹੋਰ ਨਜ਼ਾਰੇ ਹੀ ਨਜ਼ਾਰੇ ਆ। ਇੱਕ ਆਪਣੇ ਨਾ ਆਹ ਲੱਗਾ ਦੇਸੀ ਅਮਰੂਦ, ਫਲ ਇਹਨੂੰ ਹੋ ਗਿਆ ਸ਼ੁਰੂ। ਬਸ ਇਹਦੇ ਨਾਲ ਨਾ ਇੱਕ ਆਪਾਂ ਉਹ ਲਾਉਣੀ ਆ ਹੁਣ ਫਲਾਈ ਟਰੈਪ। ਜਦੋਂ ਵੀ ਇਹਨੂੰ ਫਲ ਅਮਰੂਦ ਨੂੰ ਪੈਂਦਾ ਨਾ, ਤੁਸੀਂ ਵੇਖਦੇ ਕਿ ਥੋੜ੍ਹਾ ਜਿਹਾ ਜਦੋਂ ਵੱਡਾ ਹੁੰਦਾ ਅਮਰੂਦ, ਉਹਨੂੰ ਪੈ ਜਾਂਦਾ ਕੀੜਾ। ਕੀੜੇ ਦੀ ਗੱਲ ਇਹ ਆ ਕਿ ਜਿਹੜੀ ਮੱਖੀ ਹੁੰਦੀ ਹੈ ਨਾ, ਜਦੋਂ ਫਰੂਟ ਆ ਇੰਨਾ ਨਾ ਫਰੂਟ ਲੱਗਾ ਹੋਇਆ, ਥੋੜ੍ਹਾ ਜਿਹਾ ਇਹਨੇ ਵੱਡਾ ਹੋਣਾ ਤੇ ਜਿਹੜਾ ਮਾਦਾ ਜਿਹੜੀ ਮੱਖੀ ਆ ਉਹ ਉਹਨਾਂ 'ਚ ਆਂਡੇ ਦੇ ਜਾਂਦੀ ਆ। ਤੇ ਉਹਦੇ ਜਿਹੜੇ ਆ ਬਾਅਦ ਚੋਂ ਸੁੰਡੀਆਂ ਬਣਦੀਆਂ ਤੇ ਉਹ ਅੰਦਰੋਂ ਅੰਦਰੋਂ ਆਪਣਾ ਅਮਰੂਦ ਨੂੰ ਸਾਰਾ ਖਾ ਜਾਂਦੀਆਂ, ਕੋਈ ਵੀ ਫਲ ਹੋਵੇ। ਤੇ ਇਹਦੇ ਨਾਲ ਫਲਾਈ ਟਰੈਪ ਜ਼ਰੂਰ ਲਾਓ, ਉਹ ਮੈਂ ਵੀਡੀਓ ਪਹਿਲਾਂ ਵੀ ਪਾਈ ਆ। ਫਲਾਈ ਟਰੈਪ ਨਾਲ ਲਾ ਦਿਓ ਇਹਦੇ ਤੇ ਆਪਣਾ ਜਿਹੜਾ ਅਮਰੂਦ ਆ ਖਰਾਬ ਨਹੀਂ ਹੋਊਗਾ। ਤੇ ਇੱਕ ਤਾਂ ਜਦੋਂ ਆ ਫਲ ਆਉਂਦਾ ਵਾ, ਇੱਕ ਦਵਾਈ ਮਿਲਦੀ ਔਰਗੈਨਿਕ ਆ ਉਹ ਵੀ, ਉਹਦਾ ਛਿੜਕਾਓ ਜ਼ਰੂਰ ਕਰਨਾ ਤੁਸੀਂ। ਉਹਦੇ ਨਾਲ ਵੀ ਜਿਹੜਾ ਤੁਹਾਡਾ ਅਮਰੂਦ ਬਚਿਆ ਰਹੂਗਾ, ਨਹੀਂ ਤਾਂ ਹਰੇਕ 100 ਦੇ ਵਿੱਚੋਂ 80 ਅਮਰੂਦਾਂ ਦੇ ਬੂਟਿਆਂ ਨੂੰ ਕੀੜਾ ਪਿਆ ਹੀ ਹੁੰਦਾ, ਕਿਸੇ ਦੇ ਵੀ ਘਰ 'ਚ ਲੱਗਾ ਹੋਵੇ। ਆ ਲਾਇਆ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਚੋਂ ਕੰਮ ਆਉਂਦਾ ਸੀ, ਕਹਾਵਤ ਆ। ਇਹ ਵੀ ਬਹੁਤ ਵਧੀਆ ਚੀਜ਼ ਆ। ਇਹ ਵੱਧ ਤੋਂ ਵੱਧ 2 ਸਾਲ ਦੇ ਵਿੱਚ ਇਹਨੇ ਫਲ ਦੇਣਾ ਵੀ ਸ਼ੁਰੂ ਕਰ ਦੇਣਾ, ਦਊਗਾ ਵੀ ਬੂਟੇ ਇਹਦੇ ਵਿੱਚ ਹੀ ਗਰੋ ਬੈਗ 'ਚ। ਇੱਕ ਆਪਾਂ ਲਾਇਆ ਵਾ ਚੀਕੂ। ਚੀਕੂ ਵੀ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਗੋਲ ਚੀਕੂ ਹੁੰਦਾ ਤੇ ਇੱਕ ਲੰਬਾ ਚੀਕੂ ਹੁੰਦਾ। ਆਹ ਹੁਣ ਫਰੂਟ ਇਹਨੂੰ ਬਹੁਤ ਪਿਆ, ਪਹਿਲਾਂ ਵੀ ਪਿਆ ਸੀ, ਇੱਕ ਵਾਰੀ ਲਾਹ ਲਿਆ ਵਾ। ਹੁਣ ਦੁਬਾਰਾ ਪੂਰਾ ਹਰਾ ਹੋਇਆ ਪਿਆ ਇਸ ਟਾਈਮ। ਇਹਦਾ ਬਸ ਇਹ ਹੈ ਕਿ ਗਮਲਾ ਥੋੜ੍ਹਾ ਚੇਂਜ ਕਰਨ ਵਾਲਾ ਥੋੜ੍ਹੀ, ਜਦੋਂ ਗਮਲਾ ਉਦੋਂ ਚੇਂਜ ਕਰਨਾ ਵਾ ਜਦੋਂ ਬਰਸਾਤਾਂ ਦਾ ਮੌਸਮ ਹੋਊਗਾ। ਜੇ ਤੁਸੀਂ ਹੁਣ ਕਰੋਗੇ ਨਾ ਗਰਮੀ ਦੇ ਵਿੱਚ, ਪੌਦਾ ਵੀ ਸੜ ਜਾਊਗਾ ਤੇ ਤੁਹਾਡਾ ਫਾਇਦਾ ਨਹੀਂ ਕੋਈ ਹੋਣਾ ਇਹਨੂੰ ਲਾਉਣ ਦਾ ਦੂਜੇ ਬੰਨੇ, ਸਾਰਾ ਪੌਦਾ ਸੜ ਜਾਂਦਾ। ਇਹਨੂੰ ਹਮੇਸ਼ਾ ਬਰਸਾਤ ਦੇ ਵਿੱਚ ਗਮਲਾ ਚੇਂਜ ਕਰੋ, ਕਿਉਂਕਿ ਪੁਰਾਣਾ ਬੂਟਾ ਵਾ, ਇਹਦੀਆਂ ਜੜ੍ਹਾਂ ਥੱਲੇ ਤੱਕ ਗਈਆਂ ਹੁੰਦੀਆਂ। ਇਹਨੂੰ ਕੀ ਕਰਨਾ ਵਾ, ਗਮਲਾ ਵੀ ਤੋੜਨਾ ਪੈਣਾ ਤੇ ਨਾਲ ਹੀ ਇਹਨੂੰ ਇਹਦੇ 'ਚ ਲਾਉਣਾ ਪੈਣਾ। ਇਹਦੇ ਨਾਲ ਹੀ ਆਪਣਾ ਆਹ ਹੈਗਾ ਕਿੰਨੂ ਦਾ ਬੂਟਾ। ਕਿੰਨੂ ਜਿਹੜਾ ਵਾ ਇਹਨੂੰ ਬਹੁਤ ਲੱਗਦਾ। ਇਹ ਹੁਣ ਬਰਸਾਤਾਂ ਤੋਂ ਬਾਅਦ ਇਹਨੂੰ ਫੁੱਲ ਪਊਗਾ ਤੇ ਤੁਹਾਨੂੰ ਉਦੋਂ ਫੋਟੋ ਵੀ ਪਾਵਾਂਗੇ ਇਹਦੀ। ਪਹਿਲਾਂ ਘੱਟੋ ਘੱਟ 70-80 ਇਹਦੇ ਤੋਂ ਹੀ ਆਪਾਂ ਕਿੰਨੂ ਲਾਏ ਹੋਏ ਆ। ਆਓ ਤੁਹਾਨੂੰ ਇੱਕ ਚੀਜ਼ ਹੋਰ ਵਿਖਾਉਣਾ ਜਿਹੜੀ ਆਪਾਂ ਸ਼ੌਕੀਆ ਤੌਰ ਤੇ, ਤੁਹਾਨੂੰ ਆਵਾਜ਼ਾਂ ਵੀ ਆ ਰਹੀਆਂ ਪਿੱਛੋਂ ਚਿੜੀਆਂ ਦੀਆਂ, ਉਹ ਵੀ ਤੁਹਾਨੂੰ ਮੈਂ ਵਿਖਾਉਣਾ। ਇੱਧਰ ਆਪਾਂ ਚਿੜੀਆਂ ਦਾ ਕਮਰਾ ਬਣਾਇਆ ਤੇ ਕਰੋਨਾ ਦੇ ਵਿੱਚ 10 ਕੁ ਚਿੜੀਆਂ ਲਿਆਂਦੀਆਂ ਸੀ ਤੇ ਉਹਦੇ ਨਾਲ ਹੀ ਗਾਂਹ ਗਾਂਹ ਵੱਧ ਗਈਆਂ। ਆਓ ਤੁਹਾਨੂੰ ਮੈਂ ਅੰਦਰ ਵਿਖਾਉਣਾ। ਇਹਦੇ ਵਿੱਚ 10 ਕੁ ਆਪਾਂ ਨਾ ਲਿਆਂਦੇ ਸੀ ਬਜਰੀ ਤੋਤੇ ਆ, ਜਿਹੜੀਆਂ ਚਿੜੀਆਂ ਨਾ ਅੱਗੇ ਬਜਰੀ ਤੋਤੇ ਆ, ਨਾਲ ਹੀ ਕੋਕਟੇਲ ਆ ਤੇ ਨਾਲ ਹੀ ਐਂਗਰੀ ਬਰਡ ਆ। ਉਹ ਪਿੱਛੇ ਕਾਲੇ ਜਿਹੇ ਐਂਗਰੀ ਬਰਡ ਆ। ਵੱਧ ਤੋਂ ਵੱਧ 10 ਜੋੜੇ, 10 ਪੀਸ ਲਿਆਂਦੇ ਸੀ। ਇਹਦੇ ਨਾਲ ਹੀ ਘੱਟੋ ਘੱਟ 100-150 ਹੋ ਗਿਆ। ਇਹ ਗਾਂਹ ਬੱਚੇ ਸਾਰੇ ਇਹਨਾਂ 'ਚ ਨਾ ਬੱਚੇ ਹੈਗੇ ਆ ਮਟਕਿਆਂ ਦੇ ਵਿੱਚ, ਨਾਲ ਨਾਲ ਬੱਚੇ ਦੇਈ ਜਾਂਦੇ ਆ, ਆਂਡੇ ਵੀ ਦੇਈ ਜਾਂਦੇ ਆ। ਇਹਨਾਂ ਦੀ ਕੇਅਰ ਵੀ ਬੜੀ ਕਰਨੀ ਪੈਂਦੀ ਆ। ਆਹ ਜਿੰਨੇ ਥੱਲੇ ਬੈਠੇ ਆ ਸਾਰੇ ਬੱਚੇ ਆ ਜਿਹੜੇ ਪਿੰਜਰੇ 'ਚ। ਉਹ ਵੇਖੋ ਉੱਪਰ ਕੋਕਟੇਲ ਵੀ ਆ, ਐਂਗਰੀ ਬਰਡ ਵੀ ਆ, ਜ਼ੂਮ ਕਰਕੇ ਵਿਖਾਓ। ਇਹ ਆਪਾਂ ਸ਼ੌਂਕ ਨੂੰ ਰੱਖੇ ਆ, ਕੋਈ ਵੇਚਣ ਵਾਸਤੇ ਨਹੀਂ ਰੱਖੇ। ਬਸ ਸ਼ੌਂਕੀਆ ਤੌਰ ਤੇ ਨਿਆਣੇ ਆ ਕੇ ਤੇ ਖੁਸ਼ ਹੁੰਦੇ ਆ, ਕੋਈ ਵੀ ਆਵੇ। ਤੇ ਸਾਰਾ ਬਣਾਇਆ ਵੀ ਆਪਾਂ ਕੱਚਾ ਵਾ, ਅੰਦਰੋਂ ਸਾਰਾ ਲੇਪ ਕੀਤਾ, ਉੱਤੋਂ ਵੀ ਕੱਚਾ ਬਣਾਇਆ ਸਾਰਾ ਹੀ, ਛੱਤ ਜਿਹੜੀ ਆ। ਇਹ ਆਪਾਂ ਸ਼ੌਂਕੀਆ ਤੌਰ ਤੇ ਹੀ ਬਸ ਬਣਾਇਆ ਕਿ ਚਲੋ ਵਧੀਆ ਹੁੰਦੀ ਆ। ਆਓ ਤੁਹਾਨੂੰ ਹੋਰ ਵਿਖਾਈਏ ਅੱਗੇ। ਇੱਕ ਨਾ ਆਹ ਕੈਕਟਸ ਦੀ ਪ੍ਰਜਾਤੀ, ਇਹਨੂੰ ਕਹਿੰਦੇ ਡਰੈਗਨ ਫਰੂਟ। ਇਹ ਤੁਸੀਂ ਕਦੋਂ ਵੀ ਨਾ ਇਹਨੂੰ, ਇਹਦਾ ਇਹ ਵੀ ਖਾਸੀਅਤ ਆ, ਇਹਨੂੰ ਕੱਟ ਕੇ ਇਦਾਂ ਹੀ ਉੱਤੋਂ ਕੱਟ ਕੇ ਨਾਲ ਲਾ ਦਿਓ, ਭਾਵੇਂ ਜਿੰਨੇ ਮਰਜ਼ੀ ਪੌਦੇ ਤਿਆਰ ਕਰੀ ਜਾਓ। ਤੇ ਇਹ ਜਿਹੜਾ ਡਰੈਗਨ ਫਰੂਟ ਲੱਗਦਾ ਵੀ ਆ, ਇਹਨੂੰ ਬਸ ਆਪਾਂ ਹੁਣ ਥੋੜ੍ਹਾ ਗਮਲੇ ਦੂਜੇ ਸ਼ਿਫਟ ਕਰਕੇ ਇਹ ਤੋਂ ਫਰੂਟ ਲਵਾਂਗੇ। ਘੱਟੋ ਘੱਟ 2 ਸਾਲ ਲੱਗਦੇ ਪਰ ਇਹ ਤੋਂ ਫਰੂਟ ਲੈਣ ਲੱਗੇ ਆ। ਇਹਦੇ ਨਾਲ ਹੀ ਆਹ ਕੈਕਟਸ ਆ, ਆਹ ਘੱਟੋ ਘੱਟ ਨਹੀਂ ਤੇ ਆਹ 5000 ਦਾ ਕੈਕਟਸ ਆ, ਆਹ ਵਾਲਾ ਛੋਟਾ ਜਿਹਾ ਲਿਆਂਦਾ ਸੀ ਉਦੋਂ, ਤੇ ਹੈਗਾ ਇਹ ਛੋਟੇ ਗਮਲੇ 'ਚ ਹੀ ਆ ਉਦੋਂ ਦਾ। ਹੁਣ ਵੱਡਾ ਹੋ ਗਿਆ, ਇਹਨੂੰ ਵੀ ਸ਼ਿਫਟ ਕਰਾਂਗੇ। ਇਹ ਵੇਖਣ 'ਚ ਵੀ ਬੜਾ ਸੋਹਣਾ ਲੱਗਦਾ ਤੇ ਇਹਨੂੰ ਫੁੱਲ ਲੱਗਦੇ ਬੜੇ ਵਧੀਆ ਪੀਲੇ ਰੰਗ ਦੇ। ਇਹ ਜਦੋਂ ਬਰਸਾਤਾਂ ਹੁੰਦੀਆਂ ਉਦੋਂ ਲੱਗਣਗੇ।
ਆਓ ਤੁਹਾਨੂੰ ਅੱਗੇ ਵਿਖਾਉਂਦੇ ਆ। ਅੱਗੇ ਨਾ ਜਿਹੜੇ ਗੁਲਾਬ ਆ, ਇੱਕ ਤੇ ਆਪਾਂ ਨੂੰ ਗੁਲਾਬ ਲਾਉਣੇ ਵੀ ਬੜੇ ਜ਼ਰੂਰੀ ਆ। ਫੁੱਲਾਂ ਵਾਲੇ ਨਾ ਬੂਟੇ ਤੁਸੀਂ ਲਾਓਗੇ, ਇਹਦੇ ਵਿੱਚ ਦੋ ਚਾਰ ਗੁਲਾਬ ਦੇ ਫੁੱਲ ਜ਼ਰੂਰ ਲਾਉਣੇ ਆ। ਇਹਦੇ ਨਾਲ ਕੀ ਆ, ਮਧੂ ਮੱਖੀਆਂ ਜਿਹੜੀਆਂ ਆਪਣੀਆਂ ਤਿਤਲੀਆਂ ਤੇ ਬਹੁਤ ਘੱਟ ਆਉਂਦੀਆਂ ਹੁਣ। ਮਧੂ ਮੱਖੀ ਜਿਹੜੀ ਆ ਉਹ ਆਉਂਦੀ ਆ ਫੁੱਲਾਂ ਤੇ, ਤੇ ਜਿਹੜੇ ਆਪਣੇ ਫਲ ਵਾਲੇ ਬੂਟੇ ਹੁੰਦੇ ਆ ਉਹਨਾਂ ਦੇ ਫੁੱਲ ਪਏ ਹੁੰਦੇ ਆ, ਉਹਦੇ ਨਾਲ ਹੀ ਉਹਨਾਂ ਨੂੰ, ਉਹਨਾਂ ਤੇ ਵੀ ਆਊਗੀ ਤੇ ਉਹਦੇ ਨਾਲ ਹੀ ਫਲ ਜਿਹੜਾ ਵਾ ਤਿਆਰ ਹੁੰਦਾ। ਇਹਦੇ ਨਾਲ ਹੀ ਅੱਗੇ ਆਓ। ਇੱਕ ਨਾ ਹੋਰ ਤੁਹਾਨੂੰ ਮੈਂ ਬੂਟਾ ਵਿਖਾਉਂਦਾ, ਇਹਦਾ ਕੈਕਟਸ ਦਾ ਬੂਟਾ ਵਾ। ਇਹਦਾ ਕੀ ਫਾਇਦਾ ਵਾ, ਇੱਕ ਬੂਟਾ 500 ਰੁਪਏ ਦਾ ਮਿਲਦਾ ਨਰਸਰੀ ਚੋਂ ਆਹੀ। ਇਹਦੇ ਨਾਲ ਨਿੱਕੇ ਨਿੱਕੇ ਕੈਕਟਸ ਹੋਰ ਲੱਗਦੇ ਆ, ਇਹਨਾਂ ਨੂੰ ਆਪਾਂ ਲਾਹ ਕੇ ਇਦਾਂ ਹੀ ਜਿਹੜੇ ਮਰਜ਼ੀ ਗਮਲੇ 'ਚ ਲਾ ਦਿਓ। ਆਹ ਸਾਰੇ ਤਿਆਰ ਕੀਤੇ ਆਪਾਂ ਘਰੇ ਹੀ। ਇਹਨੂੰ ਨਾ ਹੁਣ ਫੁੱਲ ਪੈ ਰਹੇ ਆ, ਫੁੱਲ ਬਹੁਤ ਵਧੀਆ ਸੋਹਣਾ ਹੁੰਦਾ ਇਹਦਾ ਕੈਕਟਸ ਦਾ। ਤੇ ਜਿੱਦਾਂ ਮਰਜ਼ੀ ਗਮਲੇ ਦੇ ਵਿੱਚ ਲਾਓ, ਉੱਦਾਂ ਨਰਸਰੀ ਚੋਂ ਇੱਕ 500 ਦਾ ਮਿਲਦਾ, ਇੱਕੋ ਲਿਆ ਕੇ ਤੇ ਮੈਂ ਸਾਰੇ ਆ ਤਿਆਰ ਕੀਤੇ, ਘੱਟੋ ਘੱਟ 10 ਗਮਲਿਆਂ ਦੇ ਵਿੱਚ ਲਾਏ ਆ। ਤੇ ਜੇ ਕਿਸੇ ਵੀਰ ਭਰਾ ਨੇ ਗਿਫਟ ਲੈਣਾ, ਉਹ ਵੀ ਮੈਂ ਦੇ ਦਾਂਗਾ ਫ੍ਰੀ। ਇੱਕ ਵਾਰੀ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।